ਲਓ, ਅੱਜ ਜਦੋਂ ਖੋਲ੍ਹੀ ਅਲਮਾਰੀ, ਘੁੰਮ ਗਈ ਸਿਰ ਦੀ ਫਿਰਕੀ ਸਾਰੀ। ਜਿੱਧਰ ਵੇਖਾਂ ਸੱਜੇ ਖੱਬੇ ਭਰੇ ਵਿਟਾਮਿਨਾਂ ਵਾਲੇ ਡੱਬੇ। ਫਿਸ਼ ਆਇਲ ਤੇ B12, ਨਾਲ ਵਿਟਾਮਿਨ ਸੀ ਪਿਆ ਏ, ਗੈਸ ਦੀ ਗੋਲੀ ਨਾਲ ਕੈਲਸ਼ੀਅਮ, ਵਿੱਚੇ ਵਿਟਾਮਿਨ ਡੀ ਪਿਆ ਏ, ਜ਼ਿੰਕ ਕੋਲੇਜਨ ਨਾਲ ਮੈਗਨੀਜ਼ੀਅਮ, ਵਿੱਚੇ ਓਮੇਗਾ 3 ਪਿਆ ਏ, ਆਇਰਨ ਦੇ ਨਾਲ ਲਿਵ 52, ਨਾਲ ਵਿਟਾਮਿਨ ਈ ਪਿਆ ਏ। ਕੀ ਕੀ ਪਿਆ ਏ?
ਕੀ ਕੀ ਪਿਆ ਏ?
ਆਨਲਾਈਨ ਮੰਗਵਾਈ ਜਾਨਾ, ਫੜ ਫੜ ਢਿੱਡ ਵਿੱਚ ਪਾਈ ਜਾਨਾ, ਕੁਝ ਨੂੰ ਮੈਂ ਚਬਾਈ ਜਾਨਾ, ਕੁਝ ਨੂੰ ਅੰਦਰ ਲੰਘਾਈ ਜਾਨਾ। ਕਈਆਂ ਦੇ ਮੈਨੂੰ ਨਾਂ ਨਹੀਂ ਆਉਂਦੇ, ਪਰ ਮੈਂ ਫੇਰ ਵੀ ਖਾਈ ਜਾਨਾ। ਆਨਲਾਈਨ ਮੰਗਵਾਈ ਜਾਨਾ, ਫੜ ਫੜ ਢਿੱਡ ਵਿੱਚ ਪਾਈ ਜਾਨਾ, ਕੁਝ ਨੂੰ ਮੈਂ ਚਬਾਈ ਜਾਨਾ, ਕੁਝ ਨੂੰ ਅੰਦਰ ਲੰਘਾਈ ਜਾਨਾ। ਕਈਆਂ ਦੇ ਮੈਨੂੰ ਨਾਂ ਨਹੀਂ ਆਉਂਦੇ, ਪਰ ਮੈਂ ਫੇਰ ਵੀ ਖਾਈ ਜਾਨਾ। ਕਿ ਬੇਸਵਾਦੀ ਜ਼ਿੰਦਗੀ ਦੇ ਵਿੱਚ ਪਲ ਦੋ ਪਲ ਸਵਾਦ ਆ ਗਿਆ, ਕਿ ਬੇਸਵਾਦੀ ਜ਼ਿੰਦਗੀ ਦੇ ਵਿੱਚ ਪਲ ਦੋ ਪਲ ਸਵਾਦ ਆ ਗਿਆ। ਕੰਧ ਤੇ ਲੱਗੀ ਫੋਟੋ ਵੇਖੀ, ਬਾਪੂ ਮੈਨੂੰ ਯਾਦ ਆ ਗਿਆ। 6.25 ਫੁੱਟ ਜਵਾਨ ਸੀ ਬਾਪੂ, ਇੱਕ ਵਧੀਆ ਕਿਰਸਾਨ ਸੀ ਬਾਪੂ, ਸਾਡੇ ਨਾਲੋਂ ਤਕੜਾ ਹੀ ਸੀ, ਭਾਵੇਂ ਨਹੀਂ ਭਲਵਾਨ ਸੀ ਬਾਪੂ। ਕਿ ਦੁੱਧ ਦਹੀਂ ਤੇ ਤਿਲ ਗੁੜ ਅਲਸੀ, ਘਰ ਦਾ ਦੇਸੀ ਘੀ ਹੁੰਦਾ ਸੀ, ਮੱਕੀ ਛੋਲੇ ਸਰ੍ਹੋਂ ਬਾਜਰਾ, ਹੋਰ ਘਰਾਂ ਵਿੱਚ ਕੀ ਹੁੰਦਾ ਸੀ?
ਹਾਂਜੀ।
ਦੁੱਧ ਦਹੀਂ ਤੇ ਤਿਲ ਗੁੜ ਅਲਸੀ, ਘਰ ਦਾ ਦੇਸੀ ਘੀ ਹੁੰਦਾ ਸੀ, ਮੱਕੀ ਛੋਲੇ ਸਰ੍ਹੋਂ ਬਾਜਰਾ, ਹੋਰ ਘਰਾਂ ਵਿੱਚ ਕੀ ਹੁੰਦਾ ਸੀ? ਬਲਦਾਂ ਦੇ ਨਾਲ ਜੋਤੇ ਲਾਉਂਦਾ, ਢੋਲੇ ਮਾਹੀਏ ਗਾਉਂਦਾ ਸੀ। ਉਹ 100 ਸਾਲਾਂ ਦੀ ਸੋਹਣੀ ਜ਼ਿੰਦਗੀ ਜੀ ਗਿਆ ਉਹ, ਦੱਸੋ ਬਾਪੂ ਕਿਹੜੇ ਵਿਟਾਮਿਨ ਖਾਂਦਾ ਸੀ? 100 ਸਾਲਾਂ ਦੀ ਸੋਹਣੀ ਜ਼ਿੰਦਗੀ ਜੀ ਗਿਆ ਉਹ, ਦੱਸੋ ਬਾਪੂ ਕਿਹੜੇ ਵਿਟਾਮਿਨ ਖਾਂਦਾ ਸੀ?
ਤਿਲ ਗੁੜ ਅਲਸੀ।
ਗੱਲਾਂ 16 ਆਨੇ ਸੱਚ ਨੇ, ਪਰ ਕੌੜੀਆਂ ਵੀ ਨੇ।